ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ ਬਾਈ ਅਗਸਤ ਦੋ ਹਜ਼ਾਰ ਪੱਚੀ, ਟਾਈਮ ਹੋ ਗਿਆ ਸਾਢੇ ਅੱਠ ਸਵੇਰ ਦੇ। ਰਾਤ ਆਪਾਂ ਪੰਪ ਤੇ ਲਾਏ ਟਿਕਾਣਾ ਕਰਿਆ ਸੀਗਾ। ਹੁਣ ਰਾਤ ਬਸ ਬੱਬਲ ਭੂਸੇ ਜਿਹੇ ਚ ਰਹੇ। ਪਹਿਲਾਂ ਐਂ ਦੀ ਵੀ ਚਲਾਉਣੀਆਂ ਚਲਾਉਣੀਆਂ, ਫੇਰ ਪੁਲੀਆਂ ਪਾਲੀਆਂ ਬਦਲਦਿਆਂ ਨੂੰ ਸਮਾਨ ਖਾਸਾ ਸੀਗਾ, ਉਹਦੇ ਕਰਕੇ ਫਿਰ ਹਨੇਰਾ ਹੋ ਗਿਆ, ਫਿਰ ਚਲਾਈਆਂ ਨਹੀਂ। ਫਿਰ ਤਾਂ ਕਰਕੇ ਪੰਪ ਤੇ ਰਹਿ ਗਏ ਵੀ ਚੱਲ ਉੱਥੇ ਚਲਾ ਕੇ ਵੀ ਸਮਾਨ ਬਾਅਦ ਚ ਚੱਕ ਲਾਂਗੇ। ਹੁਣ ਚਲਾਵਾਂਗੇ ਅੱਜ, ਕੰਮ ਦੋਏ ਮਸ਼ੀਨਾਂ ਕੋਲ ਹੈਗਾ। ਹੁਣ ਸਮਾਨ ਤਾਰਤਾ, ਕਮਰਾ ਆਪਾਂ ਨੂੰ ਮਿਲ ਗਿਆ। ਦਿਖਾਉਣਾ ਹੇਠਾਂ ਉਤਰ ਕੇ ਦਿਖਾਊਂਗਾ ਤੁਹਾਨੂੰ। ਲਾਈਟ ਰੂਟ ਦਾ ਸਾਰਾ ਪ੍ਰੋਗਰਾਮ ਹੈਗਾ, ਪਾਣੀ ਵੀ ਹੈਗਾ। ਉਹ ਲੱਗੀ ਵੀ ਡਿਊਟੀ ਆਓ ਪੀੜੀ। ਸਮਾਨ ਸਮੂਨ ਪੁਲੀਆਂ ਪਾਲੀਆਂ ਸਾਰਾ ਕੁਝ, ਬਸ ਸਮਾਨ ਤਾਰ ਕੇ ਕੁਛ ਨਹੀਂ ਕਰਨਾ, ਬਸ ਗੇਅਰ ਮਾਰ ਦੇਣਾ ਕਟਰ ਲੋਡ ਕਰਕੇ। ਟੇਕ ਕੇ ਮੱਥਾ ਲੈ ਕੇ ਬਾਬਿਆਂ ਦਾ ਨਾਮ, ਅੱਜ ਕੰਮ ਕਰ ਦੇਣਾ ਸਟਾਰਟ। ਮਾਲਕ ਭਲੀ ਕਰੇ। ਆ ਗਿਆ ਆ ਗਿਆ। ਲਓ ਜੀ, ਪਹੁੰਚ ਗਏ ਫੀਲਡ 'ਚ। ਲੈ ਕੇ ਰੱਬ ਦਾ ਨਾਮ, ਟੇਕ ਕੇ ਮੱਥਾ, ਕਰਦੇ ਅੱਜ ਕੰਮ ਸਟਾਰਟ। ਆਹ ਪਲਾਟ ਵੀ ਆਪਾਂ ਵੱਢਣਾ, ਉਧਰੋਂ ਵੱਢਦੇ ਵੱਢਦੇ ਇੱਧਰ ਨੂੰ ਆਉਣਾ। ਰਸਤਾ ਦੇਖ ਗਿਆ ਸੀਗਾ ਪਹਿਲਾਂ ਮੈਂ ਆ ਕੇ ਮੋਟਰਸਾਈਕਲ ਤੇ। ਕੰਮ ਵਾਧੂ, ਕਿਰਪਾ ਮਾਲਕ ਦੀ। ਘੁੰਮਣ ਆਇਆ ਦਾ ਮੁੱਲ ਪੈ ਗਿਆ ਬਾਈ, ਏਰੀਆ ਦੇਖਣ ਆਇਆ ਦਾ। ਲਓ ਜੀ, ਲੈ ਕੇ ਬਾਬਿਆਂ ਦਾ ਨਾਮ, ਸਿੰਘ ਸ਼ਹੀਦਾਂ ਦਾ ਕੰਮ ਕਰਤਾ ਸਟਾਰਟ। ਖੇਤ ਪਏ ਗਿੱਲੇ, ਦੋ ਵਾਰ ਬਹਿੰਦੀ ਬਹਿੰਦੀ ਮਸ਼ੀਨ ਬਚ ਗਈ। ਤੇ ਹੁਣ ਦੇਖਦੇ ਹਾਂ ਅੱਗੇ ਖੇ ਆਹ ਸਾਰੀ ਵੱਢਣਾ ਦੀ, ਮਤਲਬ ਤਿੰਨ ਚਾਰ ਜਣਿਆਂ ਦਾ ਖੇਤ ਗਿੱਲੇ ਪਏ ਆ। ਅੱਜ ਦੇ ਦਿਨ ਦੀ ਧੁੱਪ ਲੱਗੀ ਪਈ, ਕੰਮ ਚੱਲ ਪਊਗਾ। ਚਲੋ ਮਸ਼ੀਨ ਆ ਬਾਈ ਲਾਣੇਦਾਰ ਤੋਂ ਬਿਨਾ, ਜਿਹੜੀ ਉਹਨੇ ਸੈਟਿੰਗ ਦੱਸੀ ਤੀ ਉੱਕਣ ਸੈਟਿੰਗ ਕਰਕੇ ਹੰਕਾਰ ਨਹੀਂ ਕੋਈ ਕੁਛ ਨਹੀਂ, ਜਿੱਕਣ ਸੈਟਿੰਗ ਕਰੀ ਤੀ ਉੱਕਣੇ ਚਲਾਤੀ, ਓਕੇ ਓਕਣੇ ਪਾਸ ਹੋ ਗਈ। ਪਿੱਛੇ ਚੈੱਕ ਕਰਾਤਾ, ਟੈਂਕ 'ਚ ਮਾਲ ਚੈੱਕ ਕਰਾਤਾ, ਟੈਂਕ 'ਚ ਓਕੇ ਆ ਸਾਰਾ ਕੁਛ, ਹਰੀ ਫਲੀ ਆਉਂਦੀ ਆ। ਉਹ ਕਹਿੰਦੇ ਸਾਨੂੰ ਕੋਈ ਚੱਕਰ ਨਹੀਂ। ਕਿੱਥੇ ਆ ਬਾਬਾ? ਫੇਰ ਵੀ ਇੱਕ ਸੀਪ ਦਾ ਗੇੜਾ ਮਤਲਬ ਵੀ ਉਹ ਕਰਦੀ, ਖੋਲੀ ਖੁੱਲ ਗਈ ਦੀ ਜ਼ਿਆਦਾ ਪਿੱਛੇ ਵਾਲੀ, ਉਹ ਟਾਈਟ ਕਰਤੀ ਆਪਾਂ ਨੇ। ਚੜ ਗਈ, ਬੈਲਟ ਉਤਰ ਗਈ। ਦਿਖਾਉਣੇ ਆ ਫਿਰ ਤੁਹਾਨੂੰ, ਬਣੇ ਰਹੋ ਹੁਣ ਬਲੌਗਾਂ 'ਚ। ਕਮੈਂਟ ਕਮੈਂਟ ਦੱਬ ਕੇ ਕਰਦੇ ਆ ਸ਼ੁਰੂਆਤ ਫੇਰ ਹੁਣ। ਲਓ ਜੀ, ਨੁੱਕਰੀ ਆਪਣੀ ਹੋ ਗਈ ਚੈੱਕ ਪਾਸ, ਚੈੱਕ ਪਾਸ ਤਾਂ ਪਿੱਛੇ ਹੀ ਹੋ ਗਈ ਦੀ ਦੂਏ ਖੇਤ 'ਚ। ਹੁਣ ਆ ਮੈਂ ਲਾ ਤੇ ਦੋ ਘੇਰੇ, ਮੁੰਡੇ ਨੂੰ ਫੜਾਈ ਆ ਉਹਨੂੰ, ਹੌਲੀ ਹੌਲੀ ਲਈ ਜਾਂਦਾ, ਕਹਿੰਦਾ ਹੱਥ ਨਹੀਂ ਲੱਗੀ ਜੇ। ਮੈਂ ਚੱਲ ਕੋਈ ਨਹੀਂ, ਪਹਿਲੇ 'ਚ ਬਾਈ ਦੋ ਦੂਏ 'ਚ ਵਧੀਆ, ਦੂਏ ਲੋ 'ਚ ਵਧੀਆ ਮਸ਼ੀਨ ਤੁਰੀ ਜਾਂਦੀ ਆ। ਕਿਤੇ ਕਿਤੇ ਜਾਂ ਬਹਿ ਜਾਂਦੀ ਆ, ਫਿਰ ਪਹਿਲਾਂ ਵੀ ਲਾਉਣਾ ਪੈਂਦਾ। ਵਧੀਆ ਨਬੇੜਾ ਹੋਊਗਾ ਕੰਮ ਹੈਗਾ ਅੱਜ ਮਾਲਕ ਦੀ ਕਿਰਪਾ ਨਾਲ। ਟਾਈਮ ਹੋ ਗਿਆ ਸਾਢੇ ਬਾਰਾਂ, ਚਲਾਤੀ ਨੁੱਕਰੀ। ਉਧਰ ਉਹਨਾਂ ਦੀ ਵੀ ਚੱਲਦੀ ਆ ਦੂਏ ਦੀ, ਦੇਖਾਂਗੇ ਜੇ ਆਪਣਾ ਟਾਈਮ ਲੱਗਾ, ਅੱਬਲ ਤਾਂ ਲੱਗਣਾ ਨਹੀਂ। ਉਹ ਤਿੰਨ ਜਣੇ, ਆਪਾਂ ਦੋ ਜਣੇ ਆ, ਉਰੇ ਵੀ ਰਹਿਣਾ ਜ਼ਰੂਰੀ ਆ ਦੋ ਜਣਿਆਂ ਨੂੰ। ਕੰਮ ਕਿਰਪਾ ਬਾਈ ਮਾਲਕ ਦੀ। ਆ ਵੀ ਆ ਗਿਆ ਚੜ ਕੇ, ਖੱਦਾ ਖੜਕ ਰਿਹਾ, ਕੱਚੀ ਪੱਕੀ ਕੁਛ ਨਹੀਂ ਦੇਖ ਰਹੇ, ਜਮਾਂ ਹਰੀਆਂ ਫਲੀਆਂ ਵਿੱਚ ਜਿਹੜੀਆਂ ਭੁਰਦੀ ਵੀ ਨਹੀਂ, ਸਲਾਬੀ ਪਈ ਆ ਨਾਲੇ ਸਾਰੀ। ਹੌਲੀ ਹੌਲੀ ਹੱਥ ਲੱਗੂ ਚੋਬਰ ਤੇ, ਆ ਗੇੜੇ 'ਚ ਲੱਗ ਜੂਗੀ ਤੇ ਖਿੱਚ ਦੂਗਾ ਫਿਰ। ਲਓ ਵੀ ਉਹੀ ਕੰਮ ਹੋ ਗਿਆ, ਮੋਟਰ ਦਾ ਹੋ ਗਿਆ ਬੈਰਿੰਗ ਖਰਾਬ। ਮੋਟਰ ਲੱਗੀ ਬਾਜ ਕਰਨ, ਟਕ ਟਕ ਲੱਗੀ ਉਹ। ਹੁਣ ਚੱਲੇ ਆ ਲੈ ਕੇ ਟਿਕਾਣੇ ਤੇ, ਸ਼ਾਮ ਹੋ ਗਈ, ਸਾਢੇ ਪੰਜ ਹੋ ਚੱਲੇ, ਉੱਥੇ ਜਾ ਕੇ ਪੱਟਾਂਗੇ ਹੁਣ। ਲਾਣੇਦਾਰ ਕਰਿਆ ਦਾ ਫੋਨ, ਕਹਿੰਦਾ ਟਿਕਾਣੇ ਤੇ ਚਲੇ ਜਾਓ ਤੁਸੀਂ ਹੁਣ ਮੱਖੀ ਮੱਛਰ ਤੇ, ਉੱਥੇ ਜਾ ਕੇ ਕਹਿੰਦਾ ਨਾਲੇ ਲਾਈਟ ਆਹ ਇਹਦੇ ਵੱਢਣੇ ਦੀ। ਕਿਆ ਹੋਗਾ, ਇਹ ਕਿਆ ਹੋ ਗਿਆ? ਮੇਜਰ ਮੇਜਰ ਫਾਲ ਕਾਲ ਹੋ ਗਈ। ਹਾਲੇ ਤੁਹਾਨੂੰ ਦਿਖਾਉਣੇ ਆ ਜੀ, ਦੇਖਦੇ ਆ ਜੀ ਅੱਗੇ ਬਲੌਗ ਬਣਿਆ ਬਣਾਵਾਂਗੇ, ਨਹੀਂ ਫਿਰ ਇੱਥੇ ਹੀ ਸਮਾਪਤੀ ਕਰਦੇ ਆ ਜਿਹੜੇ ਬਲੌਗ ਦੀ। ਕਿਉਂ ਜੈਲਦਾਰ?
ਨਹੀਂ ਬਣਾਵਾਂਗੇ ਯਾਰ।
ਬੰਦੇ ਘੱਟ ਆ ਨਾ ਆਪਣੇ ਕੋਲ, ਦੋ ਹੀ ਆਪਾਂ ਕੰਮ ਵਾਲੇ ਬੰਦੇ ਆ। ਮੈਨੂੰ ਲੱਗਦਾ ਆਪਣੇ ਕੈਮਰੇ ਵਾਲਾ ਰੱਖਣਾ ਪੈ ਜਾਣਾ ਇੱਕ। ਆ ਜੀ ਇਹ ਅੱਗੇ ਕਹਿੰਦੇ ਅਸੀਂ ਬਲਦਾਂ ਨੂੰ ਪੂਜਦੇ ਹੁੰਦੇ ਸੀ, ਅੱਜ ਅਸੀਂ ਟਰੈਕਟਰਾਂ ਦੀ ਪੂਜਾ ਕਰੀ ਆ। ਦੋ ਚਾਰ ਬੰਦਿਆਂ ਨਾਲ ਗੱਲ ਕਰਕੇ ਪੁੱਛਿਆ ਆਪਾਂ ਨੇ, ਆਹ ਨਤੀਜਾ ਨਿਕਲਿਆ। ਚੈੱਕ।
ਪੂਰੇ ਸ਼ਿੰਗਾਰੀ ਫਿਰਦੇ ਆ ਚੋਬਰ।